ਇਹ ਤੁਹਾਡੇ ਦੋਸਤ ਮਿੱਤਰ ਖੜੇ ਸੀ ਪਿੰਡ ਦੇ, ਕਹਿੰਦੇ ਵੀ 2.5 ਕੁ 3 ਕੁ ਕਰੋੜ ਦਾ ਇਹ ਮਾਲਕ ਹੁੰਦਾ ਸੀ ਬੰਦਾ, ਪਰ ਕਹਿੰਦੇ ਅੱਜ ਰੋਟੀਆਂ ਪਕਾਈ ਜਾਂਦਾ।
ਇਹ ਫੌਜਾ ਸਿੰਘ ਨੇ ਖੱਡਾ ਲਵਾਇਆ ਸੀ ਉੱਥੇ ਮਾਈਨਿੰਗ ਵਾਸਤੇ। ਇਹਨੇ ਮੇਰੇ 7 ਕਿੱਲਿਆਂ ਦੇ ਵਿੱਚੋਂ ਰੇਤਾ ਚੱਕਿਆ, ਪਰ ਸਾਡੇ ਹੱਥੇ ਅਜੇ ਤੱਕ ਕੁਝ ਨਹੀਂ ਆਇਆ, ਨਾ ਕੁਝ ਮਿਲਿਆ। ਵੀ ਕਿੰਨੇ ਦਾ ਮੇਰਾ ਰੇਤਾ ਚਕੀਚਾ, ਕਿੰਨੇ ਦਾ ਨਹੀਂ ਚਕੀਚਾ, ਹਰ ਚੀਜ਼ ਪਈ। ਜੇ 1 ਰੁਪਈਏ ਤੇ ਵੀ ਝੂਠ ਹੋ ਜਾਵੇ, ਮੈਂ ਆਪਣੇ ਆਪ, ਮੈਨੂੰ ਬੇਸ਼ੱਕ ਗੋਲੀ ਮਾਰ ਦੇਣ। ਤੇ ਅੱਜ ਵੀਰ ਜੀ ਮੈਂ ਰੋਟੀਆਂ ਪਕਾਉਂਦਾ ਫਿਰਨਾ ਪਿੰਡਾਂ ਦੇ ਵਿੱਚ, ਤੇ ਇਹ ਜੇ ਮੈਂ ਅੱਗੇ ਕੱਲ੍ਹ ਨੂੰ ਆਤਮ ਹੱਤਿਆ ਕਰ ਲਈ ਨਾ, ਤੇ ਮੈਂ ਇਹ ਜ਼ਿੰਮੇਵਾਰ ਮੇਰਾ ਫੌਜਾ ਸਿੰਘ ਸਰਾਰੀ ਤੇ ਮਾਈਨਿੰਗ ਅਫਸਰ ਹੋਣ ਦੇ ਸਾਰੇ।
ਨਾਮ?
ਉਹ ਤੇ ਡੈਡੀ ਮੇਰੇ ਨੂੰ ਇਹਨੇ ਦਾਰੂ ਪਵਾ ਤੇ ਫੁੱਲ ਦਾਰੂ ਨਾਲ ਰੱਜ ਤੇ ਇਹਨੇ ਉਹਨਾਂ ਸਾਈਨ ਕਰਵਾ ਲਏ ਇਹਨਾਂ ਰਲ ਮਿਲ ਤੇ। ਪਿੰਡ ਦੇ ਮੇਰੇ ਸਰਪੰਚ ਵੀ ਰਲੇ ਹੋਏ ਸੀ, ਤਾਂ ਕਰਕੇ ਸਾਰਾ ਕੰਮ ਹੋਇਆ।
ਕਿੰਨੇ ਦਾ ਰੇਤਾ ਚੱਕ ਲਗੇ?
ਰੇਤਾ ਮੇਰੇ ਹਿਸਾਬ ਤੇ 3 ਕਰੋੜ ਤੋਂ ਉੱਤੇ ਨੇ ਚੱਕਿਆ ਹੈ।
ਅੱਛਾ, ਸਰਪੰਚੀ ਦੇ ਜਦੋਂ ਵੋਟਾਂ ਆਈਆਂ ਨੇ ਪੰਚਾਇਤੀ 'ਚ, ਉਦੋਂ ਕਹਿੰਦੇ ਵੀ ਲੋਕ ਦੱਸ ਰਹੇ, ਕੋਈ ਕਹਿੰਦੇ 10 ਲੱਖ ਲੈ ਗਏ, ਕੋਈ ਕਹਿੰਦੇ 15 ਲੱਖ ਲੈ ਗਏ, ਪਰ ਫੌਜਾ ਕਹਿੰਦਾ ਮੈਂ 1 ਰੁਪਈਆ ਨਹੀਂ ਲਿਆ।
ਮੈਂ ਰੋਟੀਆਂ ਪਕਾਉਣ ਵਾਲੇ ਕੋਲੋਂ, ਮੇਰੇ ਕੋਲੋਂ ਇੰਨਾ ਕਰੋੜ ਰੁਪਈਆ ਬਣਾ ਗਿਆ ਏ, ਤੇ ਇਹਨੇ ਵੱਡੇ ਲੋਕਾਂ ਕੋਲੋਂ ਕਿੰਨਾ ਬਣਾਇਆ ਹੋਣਾ।
ਨਾਲੇ ਉਹ
ਇਹ ਸਾਡੇ ਪਿੰਡ ਬੇੜਾ ਦੇਵਣ ਆਇਆ ਹੈ ਤੇ ਬੇੜਾ ਹੀ ਗਰਕ ਕਰ ਗਿਆ। ਪਰਚਾ ਪਵਾਤਾ ਇੱਕ ਚੋਰੀ ਦਾ ਵੀ 5 ਤੋਲਿਆਂ ਦੀ ਚੈਨ ਠੇਕੇਦਾਰ ਦੀ ਲਾਹ ਲਈ ਨੇ, ਤੂੰ ਕੁੱਟ ਮਾਰ ਕੀਤੀ ਨੇ।
ਕਿਹਨੇ ਪਰਚਾ ਪਵਾਇਆ?
ਇਹਨੇ ਫੌਜਾ ਸਿੰਘ ਨੇ ਪਵਾਇਆ, ਪੁਲਿਸ ਇਹਨੇ ਭੇਜੀ ਸਾਰੀ।
ਨਹੀਂ ਤੇ ਨਾਲੇ ਤੁਸੀਂ 7 ਕਿੱਲੇ ਜ਼ਮੀਨ ਦਿੱਤੀ ਤੇ ਨਾਲੇ ਪਰਚਾ ਹੋ ਗਿਆ।
ਨਾਲੇ ਪਰਚਾ ਹੋ ਗਿਆ ਤੇ ਨਾਲੇ ਇੱਕ ਪੈਸਾ ਹੱਥੇ ਨਹੀਂ ਆਇਆ ਤੇ ਨਾਲੇ ਕਟੀਂਦੇ ਰਹੇ। ਇੱਕ ਦਿਨ ਦੇ ਵਿੱਚ ਸਾਡੀ ਜਿਹੜੀ ਉਤਲੀ ਬਜਾਵਤ ਜ਼ਮੀਨ ਸੀ ਨਾ ਕਿੱਲਾ, ਉਹਦੇ ਵਿੱਚੋਂ 50-50 ਹਜ਼ਾਰ ਦੀ ਪਰਚੀ ਇੱਕ ਦਿਨ ਦੀ ਕਟੀਂਦੀ ਸੀ ਘੋੜਿਆਂ ਦੀ ਤੇ ਟਰਾਲਿਆਂ ਦੀ। ਭਗਵੰਤ ਮਾਨ ਹੈ, ਮੇਰੇ ਆਹਮਣੇ ਸਾਹਮਣੇ ਬਹਿ ਤੇ ਗੱਲ ਕਰੇ, ਮੈਂ ਇਹਨੂੰ ਇੱਕ ਇੱਕ ਗੱਲ ਦੱਸਾਂ ਦਾ ਵੀ ਤੇਰੇ ਕਿੰਨਾ ਭ੍ਰਿਸ਼ਟਾਚਾਰ ਮਾਈਨਿੰਗ ਦੇ ਵਿੱਚ ਅਫਸਰ ਬੈਠੇ ਨੇ।
ਕਹਿੰਦਾ ਸਾਰੇ ਬਰਾਦਰੀ ਮੇਰੇ ਨਾਲ ਹੈ, ਤੂੰ ਵੀ ਉਸੇ ਬਰਾਦਰੀ ਚੋਂ ਹੀ।
ਮੈਂ ਨਹੀਂ, ਇਹ ਤਾਂ ਸਾਡੀ ਬਰਾਦਰੀ ਦਾ ਕਲੰਕ ਹੈਗੀ।
ਹੋਸ਼ੋ ਹਵਾਸ ਚ ਪੂਰੀ ਗੱਲ ਕਰ ਰਹੇ ਹੋ ਤੁਸੀਂ, ਇਹ 3 ਕਰੋੜ ਨਿੱਕਾ ਨਹੀਂ ਹੁੰਦਾ।
ਵੀਰ ਜੀ, ਹੋਸ਼ ਹਵਾਸ ਹੀ ਖੜਾ, ਗੁਰਦੁਆਰੇ 'ਚ ਖੜਾ ਯਾਰ।
ਕੀ ਨਾਮ ਕੀ ਤੁਹਾਡਾ?
ਆਪਣਾ ਨਾਂ ਸੋਨੂ ਵੀਰ ਜੀ।
ਅੱਛਾ, ਕਹਿੰਦੇ ਆ ਇੱਥੇ ਆ ਤੁਹਾਡੇ ਦੋਸਤ ਮਿੱਤਰ ਖੜੇ ਸੀ ਪਿੰਡ ਦੇ, ਕਹਿੰਦੇ ਵੀ 2.5 ਕੁ 3 ਕੁ ਕਰੋੜ ਦਾ ਇਹ ਮਾਲਕ ਹੁੰਦਾ ਸੀ ਬੰਦਾ, ਪਰ ਕਹਿੰਦੇ ਅੱਜ ਰੋਟੀਆਂ ਪਕਾਈ ਜਾਂਦਾ।
ਹਾਂਜੀ ਵੀਰ ਜੀ, ਮੇਰੇ ਕੋਲ ਜ਼ਮੀਨ ਹੈ, 7 ਕਿੱਲੇ ਮੇਰੇ ਕੋਲ ਹੈ।
ਕਿਹੜੇ ਪਿੰਡ?
ਗੈਨੀ ਵਾਲੇ ਦੋਨਾ ਮੱਤੜ।
ਦਰਿਆ ਦੇ ਵਿੱਚ ਇਹ ਰੇਤਾ ਪੈ ਗਿਆ ਹੈ ਤੇ ਇਹ ਫੌਜਾ ਸਿੰਘ ਨੇ ਖੱਡਾ ਲਵਾਇਆ ਸੀ ਉੱਥੇ ਮਾਈਨਿੰਗ ਵਾਸਤੇ। ਇਹਨੇ ਮੇਰੇ 7 ਕਿੱਲਿਆਂ ਦੇ ਵਿੱਚੋਂ ਰੇਤਾ ਚੱਕਿਆ, 7 ਕਿੱਲਿਆਂ ਦੇ ਵਿੱਚੋਂ ਰੇਤਾ ਚੱਕਦਾ ਰਿਹਾ, ਪਰ ਸਾਡੇ ਹੱਥੇ ਅਜੇ ਤੱਕ ਕੁਝ ਨਹੀਂ ਆਇਆ, ਨਾ ਕੁਝ ਮਿਲਿਆ। ਪਹਿਲਾਂ ਇਹਦੇ ਨਾਲ ਜਈ ਹੁੰਦਾ ਸੀ SDO mining ਵਾਲਾ ਲਵਪ੍ਰੀਤ ਹੈ, ਉਹਦੇ ਕੋਲ ਡਾਟਾ ਹੈ, ਸਾਰਾ ਕੰਪਿਊਟਰ ਦੇ ਵਿੱਚ ਡਾਟਾ ਪਿਆ ਹੈ ਵੀ ਕਿੰਨੇ ਦਾ ਮੇਰਾ ਰੇਤਾ ਚਕੀਚਾ, ਕਿੰਨੇ ਦਾ ਨਹੀਂ ਚਕੀਚਾ, ਹਰ ਚੀਜ਼ ਪਈ। ਜੇ 1 ਰੁਪਈਏ ਤੇ ਵੀ ਝੂਠ ਹੋ ਜਾਵੇ, ਮੈਂ ਆਪਣੇ ਆਪ, ਮੈਨੂੰ ਬੇਸ਼ੱਕ ਗੋਲੀ ਮਾਰ ਦੇਣ।
7 ਕਿੱਲੇ ਸੀ ਤੁਹਾਡੀ?
ਹਾਂਜੀ, 7।
ਤੁਹਾਡੇ ਨਾਮ ਤੇ ਸੀ ਜ਼ਮੀਨ?
ਆ ਮੇਰੇ ਡੈਡੀ ਦੇ ਦਾਦੇ ਦੇ।
ਅੱਛਾ, ਉਹਦੇ ਤੇ ਫਿਰ ਖੱਡਾ ਪਾਸ ਕਰਾਇਆ ਗਿਆ?
ਮੁਖਤਿਆਰ। ਹਾਂ, ਖੱਡਾ ਪਾਸ ਕਰਾਇਆ ਇਹਨਾਂ ਉਹ ਤੇ ਡੈਡੀ ਮੇਰੇ ਨੂੰ ਇਹਨੇ ਦਾਰੂ ਪਵਾ ਤੇ ਫੁੱਲ ਦਾਰੂ ਨਾਲ ਰੱਜ ਤੇ ਇਹਨੇ ਉਹਨਾਂ ਸਾਈਨ ਕਰਵਾ ਲਿਆ ਇਹਨਾਂ ਰਲ ਮਿਲ ਤੇ ਵੀ। ਤੇ ਉਤੋਂ ਉਲਟਾ ਵੀ ਇਹਨਾਂ ਕੀ ਕੀਤਾ ਵੀ ਜਦੋਂ ਅਸੀਂ ਇਸ ਤਰ੍ਹਾਂ ਵੀਡੀਓ ਪਾਉਣ ਲੱਗੇ ਤੇ ਉਹਨਾਂ ਇਹਨਾਂ ਪਰਚਾ ਪਵਾਤਾ ਇੱਕ ਚੋਰੀ ਦਾ ਵੀ 5 ਤੋਲਿਆਂ ਦੀ ਚੈਨ ਠੇਕੇਦਾਰ ਦੀ ਲਾਹ ਲਈ ਨੇ ਤੇ ਉਹਨੂੰ ਕੁੱਟ ਮਾਰ ਕੀਤੀ ਨੇ। ਜਿਸ ਦਿਨ ਕੁੱਟ ਮਾਰ ਹੁੰਦੀ ਨਾ, ਚੈਨ ਲਹਿੰਦੀ ਏ, ਉਸ ਦਿਨ ਅਸੀਂ ਉਹ ਬੋਰ ਬੱਲੂਆਂ ਨੇ ਲੰਗਰ ਬਣਾਦੇ ਪਏ ਸੀ।
ਕਿਹਨੇ ਪਰਚਾ ਪਵਾਇਆ?
ਇਹਨੇ ਫੌਜਾ ਸਿੰਘ ਨੇ ਪਵਾਇਆ, ਪੁਲਿਸ ਇਹਨੇ ਭੇਜੀ ਸਾਰੀ।
ਨਹੀਂ ਤੇ ਨਾਲੇ ਤੁਸੀਂ 7 ਕਿੱਲੇ ਜ਼ਮੀਨ ਦਿੱਤੀ ਤੇ ਨਾਲੇ ਪਰਚਾ ਹੋ ਗਿਆ?
ਨਾਲੇ ਪਰਚਾ ਹੋ ਗਿਆ ਤੇ ਨਾਲੇ ਇੱਕ ਪੈਸਾ ਹੱਥੇ ਨਹੀਂ ਆਇਆ ਤੇ ਨਾਲੇ ਕਟੀਂਦੇ ਰਹੇ। ਇਸ ਤਰ੍ਹਾਂ ਇਸ ਬੰਦੇ ਨੇ ਕੀਤਾ ਹੈ।
ਕਿੰਨੇ ਦਾ ਰੇਤਾ ਚੱਕ ਲਗੇ?
ਰੇਤਾ ਮੇਰੇ ਹਿਸਾਬ ਤੇ 3 ਕਰੋੜ ਤੋਂ ਉੱਤੇ ਨੇ ਚੱਕਿਆ ਹੈ।
ਅੱਛਾ।
ਵੀ ਜਿਹੜੇ ਮੰਨ ਲਓ ADC ਕੁੜੀ ਸੀ ਜਿਹੜਾ ਲਾਰਾ ਲਾਂਦੀ ਰਹੀ ਵੀ ਤੁਹਾਨੂੰ ਆ ਚੈੱਕ ਅੱਜ ਬਣਦਾ, ਕੱਲ ਬਣਦਾ, ਇੰਨੇ ਤਰੀਕ ਨੂੰ ਬਣੇਦਾ, ਇੰਨੇ ਤਰੀਕ ਨੂੰ ਬਣੇਦਾ, ਪਰ ਸਾਡੇ ਕੋਈ ਚੈੱਕ ਨਹੀਂ ਬਣਿਆ, ਉਲਟਾ ਹੀ ਡਾਂਗਾ ਚੱਲੀਆਂ।
ਤੁਹਾਡੇ ਕਿੰਨੇ ਕ ਪੈਸੇ ਬਣਦੇ ਆ ਸਰਕਾਰੀ ਤੌਰ ਤੇ? ਤੁਹਾਡੇ ਖੇਤ ਚੋਂ ਰੇਤਾ ਚੱਕੀ, ਆਈਡੀਆ ਕਿੰਨੇ ਕ ਬਣਦੇ?
ਤੁਸੀਂ ਹਿਸਾਬ ਲਾ ਲਓ ਵੀ 3 ਕਰੋੜ ਦਾ ਚੱਕਾ ਨੇ, ਜੇ ਕਰੋੜ ਸਰਕਾਰ ਵੀ ਲਵੇ ਫਿਰ ਵੀ ਸਾਡੇ 2 ਕਰੋੜ ਬਣਦਾ ਹੈ।
ਯਾਨੀ ਕਿ ਕਰੋੜਪਤੀ ਹੋ ਕੇ ਲੰਗਰ ਪਕਾਉਂਦਾ ਫਿਰਦਾ।
ਹਾਂਜੀ, ਕਰੋੜਪਤੀ ਹੋ ਤੇ ਮੈਂ ਤੱਤੀਆਂ ਲੋਹਾਂ ਤੇ ਬਹਿੰਦਾ ਫਿਰਨਾ ਅੱਜ।
ਨਹੀਂ, ਇਹ ਚੱਕਰ ਕੀ ਪੈ ਗਿਆ? ਐ ਕਾਹਤੋਂ ਹੋ ਗਿਆ ਯਾਰ? ਇਹ ਨਿੱਕੀ ਗੱਲ ਨਹੀਂ, ਬਹੁਤ ਵੱਡੀ ਗੱਲ ਆ ਵੀ 7 ਕਿੱਲੇ ਜ਼ਮੀਨ ਹੋਵੇ ਤੇ ਐ ਕਿਵੇਂ ਫੌਜਾ ਸਰਾਰੀ ਰੇਤਾ ਚੱਕ ਕੇ ਇਕੱਲਾ ਵੇਚ ਗਿਆ?
ਇਹ ਹੁਣ ਇਹਨੇ ਰਲ ਮਿਲ ਦੀ ਵਿੱਚ ਹੈ, ਇਹਦੇ ਨਾਲ SDO ਵੀ ਰਲੇ ਹੋਏ ਸੀ, ਜਈ ਵੀ ਰਲੇ ਹੋਏ ਸੀ, ਮੌਕੇ ਤੇ ਮਾਈਨਿੰਗ ਅਫਸਰ ਰਲੇ ਹੋਏ ਸੀ ਤੇ ਪਿੰਡ ਦੇ ਸਰਪੰਚ ਵੀ ਰਲੇ ਹੋਏ ਸੀ ਵੀਰ ਜੀ। ਪਿੰਡ ਦੇ ਮੇਰੇ ਸਰਪੰਚ ਵੀ ਰਲੇ ਹੋਏ ਸੀ, ਤਾਂ ਕਰਕੇ ਸਾਰਾ ਕੰਮ ਹੋਇਆ।
ਕੱਲਾ ਤੇਰਾ ਚੱਕਿਆ ਸੀ ਕਿ ਹੋਰ ਲੋਕਾਂ ਦਾ ਵੀ?
ਇਹ ਇੱਕ ਦੋਵਾਂ ਘਰਾਂ ਦਾ ਹੋਰ ਚਕੀਚਾ ਸੀ।
ਦੋ ਦਾ ਹੋਰ।
ਉਹ ਕਿੰਨੇ ਕਿੱਲੇ ਸੀ?
ਉਹ ਥੋੜੀ ਥੋੜੀ, ਸਾਡੀ ਸਾਰੇ ਤੋਂ ਜ਼ਿਆਦਾ ਹੈ।
ਕਿੰਨੇ ਕਿੰਨੇ ਡੂੰਘੇ ਟੋਏ ਪਾਤੇ ਆ?
ਬੜੇ ਡੂੰਘੇ ਟੋਏ ਪੈ ਗਏ ਸੀ, ਫਿਰ ਪਾਣੀ ਦੁਬਾਰਾ ਕੀ ਆ ਗਿਆ ਸੀ, 10, 12-12 ਫੁੱਟ ਥੱਲੇ ਚਲੇ ਗਏ ਸੀ। ਤੇ ਇਹਨਾਂ ਚੁੱਕ ਤੇ ਰੇਤਾ ਬੜੇ 15, 20-20 ਪੋਪਲੈਨਾਂ ਇੱਕ ਦਿਨ ਚ ਚੱਲਦੀ ਰਹੀ ਇਹਨਾਂ ਦੀਆਂ, ਸਾਰੀਆਂ ਵੀਡੀਓ ਹੈਗੀਆਂ ਨੇ ਆਪਣੇ ਕੋਲ।
20-20 ਪੋਪਲੈਨਾਂ?
ਹਾਂਜੀ, 20-20 ਪੋਪਲੈਨ।
ਤੁਹਾਡੇ ਕੋਲ ਵੀਡੀਓ ਨੇ?
ਹਾਂਜੀ।
ਤੇ ਫੌਜਾ ਸਿੰਘ ਕੋਲੇ ਬਹਿ ਕੇ ਰੇਤਾ ਚੁਕਾਉਂਦਾ ਸੀ?
ਨਾ, ਇਹਦੇ ਤੇ ਫੋਨ ਹੀ ਜਾਂਦੇ ਸੀ ਕਿ ਮੌਕੇ ਦਾ ਮੌਜੂਦ, ਮੌਕੇ ਦਾ ਆਪਣੇ ਜਿਹੜਾ ਏਰੀਆ ਦਾ ਹੈ, ਇਹ ਮੰਨ ਲਓ ਜਿਵੇਂ ਕਹਿੰਦੇ ਨੇ ਵੀ MLA ਵੀ ਮਾਲਕ ਹੋ ਗਿਆ, ਮਾਲਕ ਤੋਂ ਬਿਨਾ ਹੇਰਾ ਫੇਰੀ ਨਹੀਂ ਹੁੰਦੀ।
MLA।
ਜਿੱਦਣ ਸ਼ੁਰੂ ਕਰਾਇਆ ਸੀ ਪਹਿਲੇ ਦਿਨ, ਉਦੋਂ ਤਾਂ ਆਇਆ ਸੀ ਉੱਥੇ?
ਹਾਂਜੀ, ਹਾਂਜੀ, ਇਹਨੇ ਇਹ ਸਾਡੇ ਪਿੰਡ ਬੇੜਾ ਦੇਵਣ ਆਇਆ ਹੈ ਤੇ ਬੇੜਾ ਹੀ ਗਰਕ ਕਰ ਗਿਆ।
ਆਂਹਦਾ ਰੇਤਾ ਬੜਾ ਢਿੱਗ ਲੱਗਾ ਪਏ ਨੇ ਵੇਖਾ, ਤੇ ਬਸ ਇਹਨੇ ਉਵੇਂ ਹੀ ਮਹੀਨੇ ਬਾਅਦ ਕੰਮ ਚਲਾਤਾ।
ਸੌਦਾ ਇਹ ਕਰਕੇ ਗਿਆ ਸੀ ਤੁਹਾਡੇ ਪਿਤਾ ਨਾਲ ਤੇ ਤੁਹਾਡੇ ਨਾਲ ਵੀ ਮੈਨੂੰ ਚੱਕਣ ਦਿਓ?
ਨਹੀਂ ਵੀਰ ਜੀ, ਸਰਕਾਰੀ ਨੇ ਕੀਤਾ ਸੀ। ਜਈਆਂ ਨੇ ਕੱਲੇ ਭੇਜੇ ਹੀ ਨਹੀਂ ਸੀ। ਐਸਡੀਓ ਨੇ ਕੀਤਾ ਸੀ, ਜਈ ਨੇ ਕੀਤਾ ਸੀ, ਸਾਰੇ ਮਾਈਨਿੰਗ ਅਫਸਰ ਰਲੇ ਹੋਏ ਸੀ। ਇੱਕ ਦਿਨ ਦੇ ਵਿੱਚ ਸਾਡੀ ਜਿਹੜੀ ਉਤਲੀ ਬਜਾਵਤ ਜ਼ਮੀਨ ਸੀ ਨਾ ਕਿੱਲਾ, ਉਹਦੇ ਵਿੱਚੋਂ 50-50 ਹਜ਼ਾਰ ਦੀ ਪਰਚੀ ਇੱਕ ਦਿਨ ਦੀ ਕਟਿੰਦੀ ਸੀ ਘੋੜਿਆਂ ਦੀ ਤੇ ਟਰਾਲਿਆਂ ਦੀ। ਤੇ ਪੱਧਰੀ ਵੀ ਨਹੀਂ ਸਾਨੂੰ ਕਰਾਤ ਗਏ ਤੇ ਉਹ ਵੀ ਅਸੀਂ ਫੜ ਫੜਾ ਤੇ ਪੱਧਰੀ ਆਪੇ ਕੀਤੀ ਏ।
ਤੇ ਜਦੋਂ ਤੁਸੀਂ ਪੈਸੇ ਮੰਗੇ ਤੇ ਉਦੋਂ ਪਰਚਾ ਕਰਾਤਾ?
ਉਹਦਾ ਪਰਚੇ ਹੋ ਗਏ। ਉਹਦਾ ਪਰਚੇ ਹੋ ਗਏ ਤੇ ਡਾਂਗਾਂ ਚੱਲੀਆਂ। ਤੇ ਅੱਜ ਵੀਰ ਜੀ ਮੈਂ ਰੋਟੀਆਂ ਪਕਾਉਂਦਾ ਫਿਰਨਾ ਪਿੰਡਾਂ ਦੇ ਵਿੱਚ, ਤੇ ਇਹ ਜੇ ਮੈਂ ਅੱਗੇ ਕੱਲ੍ਹ ਨੂੰ ਆਤਮ ਹੱਤਿਆ ਕਰ ਲਈ ਨਾ, ਤੇ ਮੈਂ ਇਹ ਜ਼ਿੰਮੇਵਾਰ ਮੇਰਾ ਫੌਜਾ ਸਿੰਘ ਸਰਾਰੀ ਤੇ ਮਾਈਨਿੰਗ ਅਫਸਰ ਹੋਣ ਦੇ ਸਾਰੇ।
ਤੁਹਾਡਾ ਨਾਮ ਕੀ ਆ?
ਸੋਨੂ ਜੀ।
ਤੇ ਪੱਕਾ ਨਾਂ ਕੀ ਤੁਹਾਡਾ?
ਸੋਨੂ ਹੈ, ਸੋਨੂ ਢੋਲੀ, ਤੇ ਪਿਤਾ ਦਾ ਨਾਮ ਅਖਤਿਆਰ ਸਿੰਘ।
ਪਿੰਡ?
ਗਈਨੀ ਵਾਲਾ ਜੀ।
ਅੱਛਾ, ਢੋਲੀ ਆ ਤੂੰ?
ਹਾਂਜੀ ਵੀਰ ਜੀ, ਮੈਂ ਤੇ ਬਾਕੀ ਮੈਂ ਢੋਲੀ ਆ, ਤੇ ਇਹ ਵੀ ਇੰਨਾ ਚਿਰ ਕਮੇਡੀ ਕਰਦਾ ਰਿਹਾ ਭਗਵੰਤ ਮਾਨ ਹੈ, ਮੇਰੇ ਆਹਮਣੇ ਸਾਹਮਣੇ ਬਹਿ ਤੇ ਗੱਲ ਕਰੇ, ਮੈਂ ਇਹਨੂੰ ਇੱਕ ਇੱਕ ਗੱਲ ਦੱਸਾਂ ਦਾ ਵੀ ਤੇਰੇ ਕਿੰਨਾ ਭ੍ਰਿਸ਼ਟਾਚਾਰ ਮਾਈਨਿੰਗ ਦੇ ਵਿੱਚ ਅਫਸਰ ਬੈਠੇ ਨੇ। ਸਾਰੇ ਜਈਆਂ ਕੋਲ, ਐਸਡੀਓ ਕੋਲ, ਸਾਰਿਆਂ ਕੋਲ ਡਾਟਾ ਹੈਗਾ ਹੈ, ਸਾਡਾ ਰੇਤਾ ਕਿੰਨਾ ਚਕੀਚਾ ਹੈ।
ਥੋੜੇ ਦਿਨ ਪਹਿਲਾਂ ਇੰਟਰਵਿਊ ਆਈ ਸੀ ਫੌਜਾ ਸਰਾਰੀ ਦੀ, ਕਹਿੰਦਾ ਵੀ ਮੈਂ ਸੱਚਾ ਸੁੱਚਾ, ਮੈਂ ਕੋਈ ਪੈਸਾ ਨਹੀਂ ਬਣਾਇਆ, ਨਾ 50 ਕਰੋੜ ਨਾ 10 ਕਰੋੜ, ਮੈਂ ਸਾਫ਼ ਆ, ਮੇਰੇ ਕੋਲੇ ਕੁਝ ਨਹੀਂ ਹੈਗਾ।
ਯਾਰ ਮੈਂ ਰੋਟੀਆਂ ਪਕਾਉਣ ਵਾਲੇ ਕੋਲੋਂ, ਮੇਰੇ ਕੋਲੋਂ ਇੰਨਾ ਕਰੋੜ ਰੁਪਈਆ ਬਣਾ ਗਿਆ ਏ, ਤੇ ਇਹਨੇ ਵੱਡੇ ਲੋਕਾਂ ਕੋਲੋਂ ਕਿੰਨਾ ਬਣਾਇਆ ਹੋਣਾ।
ਨਾਲੇ ਉਹ ਕਹਿੰਦਾ ਸਾਰੇ ਬਰਾਦਰੀ ਮੇਰੇ ਨਾਲ ਹੈ, ਤੂੰ ਵੀ ਉਸੇ ਬਰਾਦਰੀ ਚੋਂ ਹੀ।
ਨਹੀਂ, ਇਹ ਤਾਂ ਸਾਡੀ ਬਰਾਦਰੀ ਦਾ ਕਲੰਕ ਹੈਗੀ, ਸਭ ਤੋਂ ਵੱਡਾ ਕਲੰਕ ਏ। ਅਸੀਂ ਤਾਂ ਸਾਡੇ ਪਿੰਡਾਂ ਦੇ ਵਿੱਚ ਨਹੀਂ, ਅਸੀਂ ਨਹੀਂ, ਅਸੀਂ ਸਹਿਮਤ ਹਾਂ ਇਸ ਬੰਦੇ ਨਾਲ।
ਉਹ ਕਹਿੰਦਾ ਵੀ ਬਰਾਦਰੀ ਨੂੰ ਬਦਨਾਮ ਕੀਤਾ ਜਾ ਰਿਹਾ, ਬਰਾਦਰੀ ਮੇਰੇ ਨਾਲ ਆ, ਅਸੀਂ ਜਿੱਧਰ ਚਾਹੀਏ ਉੱਧਰ ਘੁੰਮ ਕੇ ਵੋਟਾਂ ਪਾ ਦਿਆਂਗੇ।
ਐਵੇਂ ਪਾ ਦਾਂ ਤੇ ਗੂਠਾ ਅਸੀਂ ਲਾਣਾ ਕਿ ਉਹਨੇ ਆਦ ਫਾੜ ਤੇ ਲਾਣਾ ਹੈ? ਵੀਰ ਜੀ, ਗੂਠਾ ਤਾਂ ਅਸੀਂ ਲਾਣਾ ਹੈ। ਇਹ ਝੂਠ ਮਾਰਦਾ ਹੈ। ਇਹ ਸਾਡੇ ਏਰੀਏ ਚ ਆਵੇ ਦਾ ਰਮਿੰਦਰ ਸਿੰਘ ਆਵਲਾ, ਸੱਚਾ ਸੁੱਚਾ ਬੰਦਾ।
ਅੱਛਾ, ਸਰਪੰਚੀ ਦੇ ਜਦੋਂ ਵੋਟਾਂ ਆਈਆਂ ਨੇ ਪੰਚਾਇਤੀ 'ਚ, ਉਦੋਂ ਕਹਿੰਦੇ ਵੀ ਲੋਕ ਦੱਸ ਰਹੇ, ਕੋਈ ਕਹਿੰਦੇ 10 ਲੱਖ ਲੈ ਗਏ, ਕੋਈ ਕਹਿੰਦੇ 15 ਲੱਖ ਲੈ ਗਏ, ਪਰ ਫੌਜਾ ਕਹਿੰਦਾ ਮੈਂ 1 ਰੁਪਈਆ ਨਹੀਂ ਲਿਆ।
ਨਹੀਂ, ਪੈਸਾ ਤੇ ਇਹਨੇ ਬੜਾ ਇਕੱਠਾ ਕੀਤਾ ਹੈ ਜੀ। ਇਹ ਤਾਂ ਗੱਲ ਗਲਤ ਨਹੀਂ, ਪੈਸਾ ਲਿਆ, ਇਹ ਪੈਸਾ ਤੇ ਇਹਨੇ ਬਹੁਤ ਇਕੱਠਾ ਕੀਤਾ ਹੈ। ਸਾਰੇ ਐਵੇਂ ਸਾਰੇ ਪਿੰਡਾਂ ਦੇ ਵਿੱਚ ਲੋਕ ਝੂਠ ਨਹੀਂ ਮਾਰਦੇ, ਹਰ ਪਿੰਡ ਦੇ ਵਿੱਚ ਵੀ ਇਹਨੇ ਪੈਸਾ ਇਕੱਠਾ ਕੀਤਾ ਹੈ। ਕੋਈ ਵੇਖੋ ਵਿਰਲਾ ਪਿੰਡ ਛੱਡਾ ਹੋਵੇ ਤਾਂ, ਹਰੇਕ ਪਿੰਡ 'ਚ ਇਹਨੇ ਪੈਸਾ ਇਕੱਠਾ ਕੀਤਾ ਹੈ, ਬਹੁਤ ਜ਼ਿਆਦਾ ਕੀਤਾ ਹੈ।
ਮੰਗ ਕੀ ਤੁਹਾਡੀ ਇਨਸਾਫ ਦੀ ਹੁਣ?
ਵੀ ਮੰਗ ਦੀ ਮੇਰੀ ਇਹੋ ਇਨਸਾਫ ਹੈ, ਅਸੀਂ ਕੋਈ ਇਹ ਪੈਸਾ ਨਹੀਂ ਲੈਣਾ। ਮੈਂ ਦਿਹਾੜੀਆਂ ਕਰ ਤੇ ਗੁਜ਼ਾਰਾ ਕਰ ਲਾਂਦਾ। ਮੇਰੀ ਜਵਾਨ ਕੁੜੀਆਂ ਨੇ, ਠੀਕ ਹੈ ਜੀ, ਤੁਹਾਨੂੰ 12-13 ਸਾਲ ਦੀ ਮੇਰੀ ਗੁੱਡੀਆ ਹੈ, ਦੋ ਜਵਾਨਾਂ ਹੋਈਆਂ ਪਈਆਂ ਨੇ। ਤੇ ਮੈਂ ਬਿਲਕੁਲ ਨਹੀਂ ਪੈਸਾ ਲੈਣਾ। ਪੈਸਾ ਮੈਂ ਗੁਰਦੁਆਰੇ ਦੇਵਣ ਵੀ ਤਾਂ ਮੈਂ ਗੁਰਦੁਆਰੇ 'ਚ ਦਾਨ ਕਰਦਾ ਹੁੰਦਾ, ਪਰ ਇਨਸਾਫ ਦਵਾਵੇ ਵੀ ਇਹ ਪੈਸਾ ਖਾਧਾ, ਕਿਵੇਂ ਖਾਧਾ ਗਿਆ, ਕਿਵੇਂ ਰਲ ਤੇ ਖਾਧਾ, ਕਿੰਨੇ ਕਿੰਨੇ ਖਾਧਾ ਹੈ, ਮੇਰੇ ਪਿਓ ਦੇ ਨਾਂ ਤੇ ਚੈੱਕ ਕਿੰਨੇ ਬਣਵਾਏ ਨੇ।
ਹੋਸ਼ੋ ਹਵਾਸ 'ਚ ਪੂਰੀ ਗੱਲ ਕਰ ਰਹੇ ਹੋ ਤੁਸੀਂ, ਇਹ 3 ਕਰੋੜ ਨਿੱਕਾ ਨਹੀਂ ਹੁੰਦਾ।
ਵੀਰ ਜੀ, ਹੋਸ਼ ਹਵਾਸ ਹੀ ਖੜਾ, ਗੁਰਦੁਆਰੇ 'ਚ ਖੜਾ ਯਾਰ।
ਮੈਂ ਕਿਹਾ ਗਰਮੀ ਗੁਰਮੀ ਹੈਗੀ ਹੈ, ਕਿਤੇ ਗਰਮ ਤਾਂ ਨਹੀਂ ਹੈ ਜ਼ਿਆਦਾ?
ਨਹੀਂ, ਨਹੀਂ, ਨਹੀਂ ਵੀਰ ਜੀ, ਬੜੀਆਂ ਅੱਗੇ ਵੀ ਵੀਡੀਓ ਪਵਾਈਆਂ ਨੇ, ਬਹੁਤ ਜ਼ਿਆਦਾ ਪੁਰਾਣੀਆਂ ਵੀਡੀਓ ਵੀ ਹੈਗੀਆਂ ਨੇ, ਕਾਫੀ ਜ਼ਿਆਦਾ ਵੀਡੀਓ ਹੈਗੀਆਂ ਨੇ।
ਸਾਡੇ ਕੋਲ। ਤੇ ਬਸ ਇਹੋ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦੇਵੇ ਵੀ ਪੈਸਾ ਇਹ ਕਿਵੇਂ ਖਾਧਾ ਗਿਆ, ਕਿੰਨੇ ਖਾਧਾ। SDO, ਸਰਕਾਰੀ ਅਫਸਰ ਸਾਰੇ ਰਲੇ ਹੋਏ ਸੀ, ਸਾਰੇ ਰਲੇ ਹੋਏ ਸੀ। ਉਤਲਾ ਕਿੱਲਾ ਵੀ ਮੇਰਾ ਅੱਜ ਵੇਖ ਲਓ, ਉੱਥੇ ਦੋਵੇਂ ਰੈਂਪ ਬਣੇ ਪਏ ਨੇ, ਪੱਕੇ ਰੈਂਪ ਬਣੇ ਪਏ ਨੇ। ਜਿਸ ਚੜ੍ਹਦੇ ਸੀ ਇੱਕ ਪਾਸੋਂ ਤੇ ਟਿੰਪਰ ਇਹਨਾਂ ਤੇ ਸਪੈਸ਼ਲ ਲੱਗੇ ਹੋਏ ਸੀ ਰੇਤਾ ਬਾਹਰ ਕੱਢਣ ਵਾਸਤੇ, ਤੇ ਇੱਕ ਪਾਸੋਂ ਘੋੜੇ ਆਉਂਦੇ ਸੀ।
ਕੰਡਾ ਨਹੀਂ ਤੇ ਚਾਕਲ ਚੱਲੀਏ।
ਤੇ ਮੇਰੀ ਇਹੋ ਗੱਲ ਏ, ਜੇ 5-7 ਦਿਨਾਂ ਚ ਹੁੰਦਾ ਹੈ ਤਾਂ ਹੁੰਦਾ ਹੈ, ਨਹੀਂ ਤਾਂ ਮੈਂ ਹੈਡਰਲ ਜਾ ਤੇ ਮੈਂ ਉਹ ਕੰਡਾ ਚੁੱਕ ਤੇ ਘਰੇ ਲੈ ਆਉਣਾ।
ਦਫ਼ਤਰ ਦੇ ਕੰਡਾ ਪਿਆ ਉਹ।
ਹਾਂਜੀ, ਉਹ ਮੈਂ ਘਰੇ ਚੁੱਕ।
ਇਸ ਨੌਜਵਾਨ ਦੀਆਂ ਗੱਲਾਂ ਤੁਸੀਂ ਧਿਆਨ ਨਾਲ ਸੁਣ ਲਈਆਂ ਨੇ ਤੇ ਇਸ ਨੌਜਵਾਨ ਨੇ ਵੀ ਗੱਲ ਕੈਮਰੇ ਦੇ ਅੱਗੇ ਕਹਿ ਦਿੱਤੀ ਹੈ ਕਿ ਜੇ ਜਸ਼ਨ ਤੋਂ ਬਾਅਦ ਕੋਈ ਆਤਮ ਹੱਤਿਆ ਕਰੂਗਾ ਤਾਂ ਸੋਨੂ ਦੋਨਾ ਮੱਤੜ ਗਜਨੀ ਵਾਲੇ ਪਿੰਡ ਵਾਲਾ ਕਰੂਗਾ। ਕਹਿੰਦਾ 2.5 ਕਰੋੜ ਰੁਪਏ ਦਾ ਮੇਰੀ ਜ਼ਮੀਨ ਦੇ ਵਿੱਚੋਂ ਰੇਤਾ ਚੁੱਕਿਆ ਗਿਆ, ਉਹਦਾ 1 ਰੁਪਏ ਦਾ ਹਿਸਾਬ ਨਹੀਂ ਦਿੱਤਾ ਗਿਆ। ਇੱਥੋਂ ਤੱਕ ਕਿ ਮਾਈਨਿੰਗ ਵਿਭਾਗ ਦੇ ਉੱਚ ਅਧਿਕਾਰੀਆਂ ਦਾ ਜ਼ਿਕਰ ਵੀ ਇਸ ਨੌਜਵਾਨ ਨੇ ਕੀਤਾ ਹੈ ਵੀ ਕਿਸ ਤਰੀਕੇ ਉਸ ਦੀ ਜ਼ਮੀਨ ਦੇ ਵਿੱਚ ਆ ਕੇ ਰੇਤੇ ਦਾ ਖੱਡਾ ਲਗਾਇਆ ਗਿਆ, ਕਈ ਪੋਕਲੈਨਾਂ ਤੇ ਕਈ ਟਰੱਕ ਟਰਾਲੇ ਭਰ ਭਰ ਕੇ ਰੇਤੇ ਦੇ ਲਿਜਾਏ ਗਏ। 2.5 ਕਰੋੜ ਤੋਂ ਵੱਧ ਦਾ ਰੇਤਾ ਚੱਕਿਆ ਦੱਸਿਆ ਜਾ ਰਿਹਾ ਹੈ। ਇੱਕ ਨਵੇਂ ਵਿਵਾਦ ਦੇ ਵਿੱਚ ਘਿਰਦੇ ਹੋਏ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਦਿਖਾਈ ਦੇ ਰਿਹਾ, ਕਿ ਦੋਨਾ ਮੱਤੜੋ ਪਿੰਡ ਹੈ ਜਿੱਥੇ ਵੱਡੀ ਤਾਦਾਦ ਦੇ ਵਿੱਚ ਵੋਟ ਬੈਂਕ ਹੈਗਾ ਤੇ ਬਾਹਲਾ ਵੋਟ ਬੈਂਕ ਫੌਜਾ ਸਿੰਘ ਸਰਾਰੀ ਦੇ ਹੱਕ ਵਿੱਚ ਵੀ ਭੁਗਤਿਆ ਸੀ। ਪਰ ਅੱਜ ਉਹੀ ਲੋਕ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਸੀ, ਅੱਜ ਬਰਾਬਰ ਆ ਕੇ ਖੜੇ ਹੋ ਗਏ ਕਿ ਸਾਡੇ ਰੇਤੇ ਦਾ ਪੈਸਾ ਆਖਰ ਗਿਆ ਤਾਂ ਗਿਆ ਕਿੱਥੇ, ਇਸ ਦੀ ਜਾਂਚ ਕੀਤੀ ਜਾਵੇ। ਢੋਲ ਦਾ ਕੰਮ ਵੀ ਕਰਦਾ ਹੈ ਤੇ ਮੰਗ ਭਗਵੰਤ ਸਿੰਘ ਮਾਨ ਹੋਰਾਂ ਕੋਲ ਵੀ ਰੱਖ ਦਿੱਤੀ ਹੈ, ਸਾਡੇ ਰੇਤੇ ਦਾ ਹਿਸਾਬ ਸਾਨੂੰ ਚੁਕਤਾ ਕਰ ਦਿੱਤਾ ਜਾਵੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਕਿਵੇਂ ਲੱਗਿਆ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰਕੇ ਤੁਸੀਂ ਦੱਸਿਓ ਕਿ ਇਸ ਨੌਜਵਾਨ ਵੱਲੋਂ ਕਹੀਆਂ ਗੱਲਾਂ ਦੇ ਵਿੱਚ ਕਿੰਨੀ ਸੱਚਾਈ ਹੈ। ਜੇਕਰ ਇਸ ਸਬੰਧ ਦੇ ਵਿੱਚ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਆਪਣਾ ਪੱਖ ਰੱਖਣਾ ਚਾਹੁੰਦੇ ਆ ਤਾਂ ਸਾਡੇ ਨੰਬਰ ਸਕਰੀਨ ਤੇ ਵੀ ਦਿੱਤੇ ਹੋਏ ਆ, ਸਾਡੇ ਨੰਬਰਾਂ ਤੇ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆ।